ਪੰਜਾਬ ਦੇ ਡੀਜੀਪੀ ਗੌਰਵ ਜਯਾਦਵ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਰੂਪਨਗਰ ਪੁਲਿਸ ਨੇ ਗੈਰ ਕਾਨੂੰਨੀ ਹਥਿਆਰਾਂ ਤੇ ਨਸ਼ਾ ਤਸਕਰੀ ਵਿਰੋਧ ਵੱਡੀ ਕਾਰਵਾਈ ਕਰਦਿਆਂ ਮਹੱਤਵਪੂਰਨ ਸਫਲਤਾ ਹਾਸਲ ਕੀਤੀ ਹੈ। ਪੁਲਿਸ ਵੱਲੋਂ ਕੀਤੀ ਗਈ ਸਾਂਝੀ ਕਾਰਵਾਈ ਦੌਰਾਨ ਤਿੰਨ ਦੇਸੀ ਪਿਸਤੌਲ, ਬੱਤੀ ਬੋਰ ਅਤੇ ਚਾਰ ਲਾਈਵ ਕਾਰਤੂਸ ਬਰਾਮਦ ਕਰਕੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਜਾਂਚ ਦੌਰਾਨ ਇਹ ਖੁਲਾਸਾ ਹੋਇਆ ਹੈ ਕਿ ਦੋਸ਼ੀ ਉੱਤਰ ਪ੍ਰਦੇਸ਼ ਤੋਂ ਗੈਰ ਕਾਨੂੰਨੀ ਹਥਿਆਰ ਲਿਆ ਕੇ ਪੰਜਾਬ ਵਿੱਚ ਸਪਲਾਈ ਕਰ ਰਹੇ ਸਨ। ਮਾਨਯੋਗ ਸੀਐਨ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਪੰਜਾਬ ਪੁਲਿਸ ਵੱਲੋਂ ਵਾਰ ਗੈਂਗਸਟਰਾਂ ਵਿਰੁੱਧ ਜਿਹੜਾ ਚੱਲ ਰਿਹਾ ਹੈ ਗੈਂਗਸਟਰਾਂ ਖਿਲਾਫ ਵਾਰ ਉਹਦੇ ਤਹਿਤ ਰੂਪਨਗਰ ਪੁਲਿਸ ਵੱਲੋਂ ਕਾਰਵਾਈ ਕਰਦੇ ਆ ਹੋਇਆ ਅਸੀਂ ਤਿੰਨ ਵੱਖ-ਵੱਖ ਕੇਸਾਂ 'ਚ ਵੱਡੀ ਸਫਲਤਾ ਪ੍ਰਾਪਤ ਕੀਤੀ ਹੈ ਸਾਡੀ ਇਨਵੈਸਟੀਗੇਸ਼ਨ ਟੀਮਾਂ ਐਸਪੀ ਹੈੱਡਕੁਆਰਟਰ ਸਾਹਿਬ ਐਸਪੀ ਡੀ ਸਾਹਿਬ ਡੀਐਸਪੀ ਡੀ ਸੀਆਈ ਇਨਚਾਰਜ ਤੇ ਅਸੀਂ ਸਾਰੇ ਅੰਡਰ ਸੁਪਰਵੀਜ਼ਨ ਆਫ ਡਾਕਟਰ ਨਾਨਕ ਸਿੰਘ ਜੀ ਸਾਡੇ ਡੀਏ ਜੀ ਸਾਹਿਬ ਸਭ ਤੋਂ ਪਹਿਲਾ ਕੇਸ ਹੈ ਜੀ ਸਾਡੇ ਕੋਲ ਕਿ ਅਸੀਂ 1 ਕਿਲੋ ਹੈਰੋਇਨ ਇੱਕ ਸਪੈਸ਼ਲ ਨਾਕਾਬੰਦੀ ਜਿਹੜੇ ਸਾਡੇ ਆਪਰੇਸ਼ਨ ਚੱਲ ਰਹੇ ਨੇ ਤੇ ਨਾਈਟ ਨਾਕਾਬੰਦੀ ਦੌਰਾਨ ਸਾਨੂੰ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਇੱਕ ਵਿਅਕਤੀ ਹੈਗਾ ਜੀ ਤਰਨਵੀਰ ਨਾ ਦਾ ਤਨੂ ਇਹ ਡਿਸਟ੍ਰਿਕਟ ਕਪੂਰਥੀਲ ਦਾ ਰਹਿਣ ਵਾਲਾ ਹੈ ਤੇ ਇਹਦੇ ਕੋਲ ਫਿਰ ਅਸੀਂ ਨਾਕਾ ਲੇ ਕਰਕੇ ਸਾਨੂੰ ਇਹਦੇ ਤੋਂ 1 ਕਿਲੋ ਹੈਰੋਇਨ ਹੈ ਜਿਹੜੀ ਉਹਦੀ ਬਰਾਮਦ ਹੋਈ ਨੈਕਸਟ ਜਿਹੜਾ ਇੱਕ ਕੇਸ ਹੈਗਾ ਜੀ ਇਹ ਜਿਵੇਂ ਆਪਾਂ ਕਹਿ ਰਹੇ ਹਾਂ ਕਿ ਗੈਂਗਸਟਰ ਵਾਦ ਵਾਸਤੇ ਇਹ ਪਿਸਤਲਾਂ ਦੀ ਜਿਹੜੀ ਹੈਗੀ ਆਪਣਾ ਯੂਜ਼ ਕਰਕੇ ਕਤਨਾਵਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ ਨੇ ਵਿਅਕਤੀ ਇਹਦੇ ਤਹਿਤ ਰੂਪਨਗਰ ਪੁਲਿਸ ਵੱਲੋਂ ਤਿੰਨ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਤਿੰਨ ਪਿਸਤਲ ਬੱਤੀ ਬੋਰ ਜਿਹੜੇ ਨਜਾਇਜ਼ ਪਿਸਤੌਲ ਸੀਗੇ ਤੇ ਨਾਲ ਚਾਰ ਲਾਈਫ ਕਾਰਟ੍ਰਿਜਸ ਸੀ ਉਹ ਰਿਕਵਰ ਕੀਤੇ ਨੇ ਇਹ ਔਯੂਬ ਅਲੀ ਨੂੰ ਸਭ ਤੋਂ ਪਹਿਲਾਂ ਅਸੀਂ ਗ੍ਰਿਫਤਾਰ ਕਰਕੇ ਇਹਦੇ ਪਾਸੋਂ ਇੱਕ ਪਿਸਤਲ ਬਰਾਮਦ ਕੀਤੀ ਉਸ ਤੋਂ ਬਾਅਦ ਫਿਰ ਇਹਦੇ ਜਿਹੜੇ ਸਾਥੀ ਮਨਪ੍ਰੀਤ ਤੇ ਵਿਰਿੰਦਰਜੀਤ ਇਹਨਾਂ ਨੂੰ ਅਸੀਂ ਕਾਬੂ ਕਰਕੇ ਦੋ ਪਿਸਤੌਲ ਜਿਹੜੇ ਇਹਨਾਂ ਦੇ ਪਾਸੋਂ ਵੀ ਬਰਾਮਦ ਕੀਤੀ ਇਹ ਬੇਸਿਕਲੀ ਰਹਿਣ ਵਾਲੀ ਕਿੱਥੇ ਦੀ ਜੀ ਜਿਹੜਾ ਜੀ ਔਯੂਬ ਹੈ ਇਹ ਭਗਵੰਤਪੁਰਾ ਦਾ ਜੀ ਵਰਿੰਦਰਜੀਤ ਵੀ ਮਰਿੰਡੇ ਦਾ ਰਹਿਣ ਵਾਲਾ ਮਨਪ੍ਰੀਤ ਹੈਗਾ ਇਹ ਸਦਰਜੀਰਾ ਦਾ ਰਹਿਣ ਵਾਲਾ ਹੈਗਾ ਇਹ ਫਿਰੋਜ਼ਪੁਰ ਇੱਕ ਘਟਨਾ ਨੂੰ ਅੰਜਾਮ ਦੇਣ ਦੀ ਫਰਾਗ ਸੀ ਵਿਅਕਤੀ ਸਾਰੇ ਜੀ ਬਿਲਕੁਲ ਜੀ ਇਹ ਘਟਨਾ ਨੂੰ ਅੰਜਾਮ ਦੇਣ ਦੀ ਵੀ ਫਰਾਗ ਤੇ ਸੀਗੇ ਬਾਕੀ ਵੀ ਇਹਨਾਂ ਦੇ ਜਿਹੜੇ ਹੋਰ ਵੀ ਸਾਥੀ ਨੇ ਇਹਨਾਂ ਨੇ ਗਿਰੋਜਾ ਬਣਾਇਆ ਹੋਇਆ ਸੀਗਾ ਉਹਦੇ ਤਹਿਤ ਫਿਰ ਇਹਨਾਂ ਨੂੰ ਅਸੀਂ ਕਾਬੂ ਕਰਕੇ ਇਹਨਾਂ ਦੇ ਖਿਲਾਫ ਅਸੀਂ ਮਕਦਮਾ ਦਰਜ ਕਿੱਥੋਂ ਮਗਵਾਉਂਦੇ ਕਿੱਥੋਂ ਸੀ ਵਾਪਸ ਇਹਨਾਂ ਦਾ ਜਿਹੜਾ ਮੋਡਸ ਆਪਰੇਂਡ ਹੈ ਸੀਗਾ ਜੀ ਇਹ ਯੂਪੀ ਚ ਸਪਲਾਈਅਰ ਦੇ ਨਾਲ ਟੱਚ ਤੇ ਸੀਗੇ ਇਹਨਾਂ ਨੇ ਜਿਹੜੇ ਪਿਸਤੌਲ ਸੀਗੇ ਇਹ ਯੂਪੀ ਤੋਂ ਮੰਗਵਾਏ ਸੀਗੇ ਤੇ ਉੱ ਬੜਪੜ ਲਿੰਕੇਜਸ ਤੇ ਵਰਕ ਕਰਦੇ ਹੋਏ ਅਸੀਂ ਉੱਥੇ ਵੀ ਕਾਰਵਾਈ ਕਰਾਂਗੇ ਤੇ ਜਿਹੜੀ ਵੀ ਇਨਫੋਰਮੇਸ਼ਨ ਹੋਏਗੀ ਤੁਹਾਡੇ ਮਾਧਿਅਮ ਰਹੀਂ ਲੋਕਾਂ ਨੂੰ ਜ਼ਰੂਰ ਸ਼ੇਅਰ ਕਰਾਂਗੇ ਇਹਨਾਂ ਤੇ ਕੋਈ ਪਹਿਲਾਂ ਵੀ ਮੁਕਦਮਾ ਹੈਗਾ ਜੀ ਅਯੂਬ ਤੇ ਪਹਿਲਾਂ ਇੱਕ ਮੁਕਦਮਾ ਪਹਿਲਾਂ ਵੀ ਰਜਿਸਟਰਡ ਇੱਕ ਤੀਸਰੀ ਜਿਹੜੀ ਘਟਨਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਥੋੜੇ ਦਿਨ ਪਹਿਲਾਂ ਇੱਥੇ ਜਿਹੜਾ ਗਨ ਪੁਆਇੰਟ ਤੇ ਇਹਨਾਂ ਨੇ ਹਾਈਵੇ ਰੋਬਰੀ ਕੀਤੀ ਸੀਗੀ ਤੇ ਇੱਕ ਡਾਇਰੈਕਟਰ ਜਿਹੜਾ ਸੀਗਾ ਉਹਨਾਂ ਨੇ ਖੋਹ ਲਿਆ ਸੀਗਾ ਇੱਕ ਗਿਰੋ ਨੇ ਤੇ ਉਹਦੇ ਦੇ ਸਾਡੀ ਟੀਮਸ ਨੇ ਬਹੁਤ ਵਧੀਆ ਕੰਮ ਕਰਦਿਆ ਹੋਇਆ ਹੈ ਨਾ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਜੀ ਗੁਰਪ੍ਰੀਤ ਸਿੰਘ ਇਹ ਹੈਗਾ ਇਹ ਤਰਕੋਟ ਚੜ੍ਹ ਸਿੰਘ ਵਾਲਾ ਹੈਗਾ ਇਹ ਮੁੱਗੇ ਚ ਉਹ ਤੋਂ ਇਹਨੂੰ ਗ੍ਰਿਫਤਾਰ ਕਰਕੇ ਇਹਦਾ ਜਿਹੜਾ ਟਰੈਕਟਰ ਹੈਗਾ ਅਸੀਂ ਬਰਾਮਦ ਕਰ ਲਿਆ ਬਾਕੀ ਵੀ ਜਿਹੜੇ ਇਹਦੇ ਸਾਥੀ ਨੇ ਉਹ ਆਈਡੈਂਟੀਫਾਈ ਹੋ ਚੁੱਕੇ ਨੇ ਤੇ ਉਹਨਾਂ ਨੂੰ ਜਲਦੀ ਹੀ ਕਾਬੂ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਹੈ ਜਿਹੜੀ ਰਿਕਵਰੀ ਹੋਈ ਹੈ ਕਿੰਨੀ ਰਿਕਵਰੀ ਹੋਈ ਹੈ ਤੇ ਕਾਰਵਾਈ ਅੱਗੇ ਪੁਲਿਸ ਕੀ ਕਰ ਰਹੀ ਹੈ ਉਹਨਾਂ ਤੇ ਜੀ 1 ਕਿਲੋ ਹਿਰੋਇਨ ਅਸੀਂ ਬਰਾਮਦ ਕਰ ਲਈ ਹੈ ਤੇ ਇਹਨਾਂ ਦੇ ਸਾਥੀ ਜਿਹੜੇ ਹੈਗੇ ਨੇ ਜਿਹੜੇ ਜਿੱਤੋਂ ਲੈ ਕੇ ਆਇਆ ਸੀਗਾ ਸਪਲਾਈ ਤੇ ਕਿਹੜੇ ਨੂੰ ਇਹਨੇ ਸਪਲਾਈ ਕਰਨੀ ਸੀਗੀ ਉਹ ਅਸੀਂ ਆਇਡੈਂਟੀਫਾਈ ਕਰ ਲਏ ਅਸੀਂ ਡਿਊ ਟੂ ਆਨਗoing ਆਪਰੇਸ਼ਨ ਅਸੀਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ ਇਹਦੇ ਇਲਾਵਾ ਅਸੀਂ ਜਿਹੜੀ ਇਹਦੀ ਪ੍ਰਾਪਰਟੀ ਹੈਗੀ ਹੈ ਉਹ ਆਇਡੈਂਟੀਫਾਈ ਕਰਕੇ ਜਿਹੜੇ 68 ਐਫ ਦੇ ਤਹਿਤ ਇਹ ਜਿਹੜੀ ਪ੍ਰਾਪਰਟੀ ਸੀਜ਼ਰ ਦੀ ਜਿਹੜੀ ਐਨਡੀਪੀਐਸ ਐਕਟ ਤਹਿਤ ਪ੍ਰੋਸੈਸ ਹੈ ਉਸੀ ਸ਼ੁਰੂ ਕਰਾ ਕੇ ਤੇ ਇਹਦੇ ਜਿਹੜੇ ਪ੍ਰੋਪਰਟੀ ਫੀਸ ਕਰਵਾਗੇ ਜਿੱਦਾਂ ਹੈਰੋਇਨ ਲੈ ਕੇ ਟਰੈਵਲ ਕਰ ਰਿਆ ਸੀਗਾ ਬੰਦਾ ਕਿਦਾਂ ਸੀ ਬਿਲਕੁਲ ਜੀ ਟਰੈਵਲ ਕਰ ਰਿਆ ਸੀਗਾ ਕਿਸੇ ਚੀਜ਼ ਤੇ ਇਹ ਬਾਈਕ ਤੇ ਟਰੈਵਲ ਕਰ ਰਿਆ ਸੀ ਸਰ ਜਿਹੜਾ ਵੈਪਨ ਵਾਲਾ ਬੰਦਾ ਫੜਿਆ ਉਹ ਹੋ ਰਿਕਵਰੀ ਤੁਸੀਂ ਕਹਿ ਰਹੇ ਹੋ ਬੋਡੀ ਤੇ ਹੋਈ ਹੈ ਤੇ ਉਹ ਬੋਡੀ ਤੇ ਲੱਗਦਾ ਨਹੀਂ ਕਿ ਉਹ ਪੁਲਿਸ ਦਾ ਕੋਈ ਖੌਫ ਹੀ ਨਹੀਂ ਸੀ ਉਹਨੂੰ ਉਹ ਮਰਿਆ ਸੀਗਾ ਨਹੀਂ ਜੀ ਦੇਖੋ ਇਦਾਂ ਹੁੰਦਾ ਹੈ ਕਿ ਜਿਹੜੇ ਸਾਡੇ ਨਾਕਾਬੰਦੀ ਆਪਰੇਸ਼ਨ ਪ੍ਰਹਾਰ ਤੋਂ ਬਾਅਦ ਜਿਹੜੀ ਸ਼ਕਤੀ ਤੇ ਸੀ ਗੈਂਗਸਟਰਾਂ ਤੇ ਵਾਰ ਜਿਹੜਾ ਪੰਜਾਬ ਸਰਕਾਰ ਵੱਲੋਂ ਚੱਲ ਰਿਹਾ ਤੇ ਇਹ ਕਾਫੀ ਤੁਹਾਨੂੰ ਦਿਖਿਆ ਹੋਇਆ ਹੈਗਾ ਤੁਸੀਂ ਜੰਗੀ ਪੱਧਰ ਤੇ ਅਸੀਂ ਇਹ ਕੰਮ ਕਰ ਰਹੇ ਹਾਂ ਤੇ ਜਿਹੜੇ ਵੀ ਅਪਰਾਧਿਕ ਅਨਸਰ ਕੁਝ ਵੀ ਮਾੜੇ ਕੰਮ ਕਰਨ ਦੀ ਸੋਚਣ ਦੀ ਕੋਸ਼ਿਸ਼ ਕਰ ਰਹੇ ਨੇ ਅਸੀਂ ਸਾਰੇ ਪੰਜਾਬ ਪੁਲਿਸ ਬਹੁਤ ਹੀ ਸਖਤੀ ਨਾਲ ਕਾਰਵਾਈ ਕਰਦੇ ਆ ਹੋਏ ਆ ਉਹਨਾਂ ਦੇ ਖਿਲਾਫ ਜਿਹੜੇ ਅਸੀਂ ਕਾਰਵਾਈ ਕਰ ਰਹੇ ਹਾਂ ਤੇ ਜਿਹੜੇ ਇਹ ਕਾਬੂ ਕੀਤੇ ਨੇ ਆਉਣ ਵਾਲੇ ਦਿਨਾਂ ਤੁਹਾਨੂੰ ਹੋਰ ਵੀ ਦੇਖਣ ਨੂੰ ਮਿਲੇਗਾ ਕਿ ਜਿਹੜੇ ਇਹ ਇਦਾਂ ਦੇ 엘ਿਮੈਂਟਸ ਹੈਗੇ ਆ ਜਿਹੜੇ ਕੋਸ਼ਿਸ਼ ਕਰ ਰਹੇ ਨੇ ਕਿ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਇਹਨਾਂ ਦੇ ਜਿਹੜੇ ਹੈਗੇ ਹਨ ਮਨਸੂਬੇ ਅਸੀਂ ਬਿਲਕੁਲ ਵੀ ਸਫਲ ਨਹੀਂ ਨਾ ਹੋ। ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ